ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਿਆਣੇ ਕਹਿੰਦੇ ਨੇ ਜਦੋਂ ਦੀਵੇ ਥੱਲੇ ਹੀ ਹਨੇਰਾ ਹੋ ਜਾਵੇ ਤੇ ਫਿਰ ਲੋਕਾਂ ਦੇ ਮਸਲੇ ਕੀ ਹੱਲ ਹੋਣੇ ਆ। ਤੁਹਾਨੂੰ ਬਿਜਲੀ ਬੋਰਡ ਦਾ ਜਿਹੜਾ ਦਫ਼ਤਰ ਆ, ਜਿਹੜਾ ਸੇਵਾ ਕੇਂਦਰ ਆਪਾਂ ਕਹਿ ਸਕਦੇ, ਜਿੱਥੇ ਲੋਕਾਂ ਦੇ ਸਾਰੇ ਅ, ਕੰਮਕਾਰ ਹੁੰਦੇ ਨੇ, ਅੱਜ ਉਹੀ ਬਗੈਰ ਲਾਈਟ ਤੋਂ ਅ, ਚੱਲ ਰਿਹਾ। ਇੱਥੇ ਕੋਈ ਪੱਖਾ ਨਹੀਂ, ਕੋਈ ਏਸੀ ਨਹੀਂ ਤੇ ਕੋਈ ਕੰਮ ਵੀ ਨਹੀਂ ਹੋ ਰਿਹਾ ਤੇ ਸਾਰੇ ਕੰਮਕਾਰ ਬੰਦ ਹੋ ਰਹੇ ਆ। ਜਿਹੜੇ ਲੋਕ ਆ ਉਹ ਪਰੇਸ਼ਾਨ ਹੋ ਰਹੇ ਨੇ, ਜਿਸ ਨੂੰ ਲੈ ਕੇ ਜਿਹੜੇ ਅ, ਕਾਫੀ ਵੱਡੀ ਸਮੱਸਿਆ ਆ ਰਹੀ ਹੈ। ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਅਸੀਂ ਬੜੀ ਦੂਰੋਂ ਦੂਰੋਂ ਆਪਣਾ ਕੰਮ ਕਰਵਾਉਣ ਵਾਸਤੇ ਆਏ ਆ। ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਵੀ ਜਿਹੜੀਆਂ ਲੋਕਾਂ ਦੇ ਜਿਹੜੇ ਸਮੱਸਿਆ ਉਹ ਹੱਲ ਕੀਤੀ ਜਾਊਗੀ, ਪਰ ਲਗਾਤਾਰ ਜਿਹੜੀਆਂ ਸਮੱਸਿਆਵਾਂ ਲੋਕ ਜੂਝਦੇ ਨੇ। ਅੱਜ ਜਿਹੜੇ ਬਿਜਲੀ ਬੋਰਡ ਦੇ ਵਿੱਚ ਬਾਈ ਜੀ ਕੰਮ ਕਰਾਉਣ ਆਏ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ?
ਸੁਖਮੰਦਰ ਸਿੰਘ ਜੀ।
ਅ, ਕਿਹੜੀ ਜਗ੍ਹਾ ਤੋਂ ਆਏ ਹੋ?
ਤਿਉਣਾ ਪਿੰਡ ਤੋਂ।
ਅ, ਕਿਵੇਂ ਆਏ ਸੀ ਇੱਥੇ?
ਆਪ ਸਿਕਿਉਰਿਟੀ ਭਰਨ ਆਏ ਸੀ ਨਵੇਂ ਮੀਟਰ ਦੀ।
ਅੱਛਾ, ਕੀ ਫਿਰ ਕੰਮ ਹੋ ਗਿਆ?
ਨਹੀਂ ਹੋਇਆ ਜੀ।
ਅ, ਕੀ ਕਹਿੰਦੇ ਬਿਜਲੀ ਵਾਲੇ?
ਬਿਜਲੀ ਵਾਲੇ ਦੀ ਪਹਿਲਾਂ ਤਾਂ ਟਾਈਮ ਨੰਬਰ ਲੱਗਿਆ ਜੀ, ਨੰਬਰ ਲੱਗੇ ਤੋਂ ਬਾਅਦ ਲੰਚ ਟਾਈਮ ਹੋ ਗਿਆ ਤੇ ਲੰਚ ਟਾਈਮ ਤੋਂ ਬਾਅਦ ਫਾਈਲ ਭਰਨ ਲੱਗੇ ਨੇ, ਲਾਈਟ ਚਲੀ ਗਈ। ਹੁਣ ਹੁਣ ਖੜੇ ਆ ਜੀ ਉਦੋਂ ਦੇ।
ਇੱਕ ਖੜੇ ਵੀ ਬਾਹਰ ਆ ਤੁਸੀਂ, ਬੈਠਣ ਦਾ ਇੰਤਜ਼ਾਮ ਹੈ ਨਹੀਂ?
ਨਾ ਜੀ, ਕੋਈ ਇੰਤਜ਼ਾਮ ਨਹੀਂ। ਲੈ ਉੱਥੇ ਪੱਖੇ ਹੀ ਨਹੀਂ ਜੀ, ਏਸੀ ਚੱਲਦੇ ਆ ਕਿਤੇ, ਏਸੀ ਲਾਈਟ ਹੀ ਨਹੀਂ।
ਤੇ ਪਾਣੀ ਪੂਣੀ ਦਾ ਕਿਵੇਂ ਆ?
ਪਾਣੀ ਦਾ ਤੱਤਾ ਪਾਣੀ ਹੈ ਜੀ, ਵਾਟਰ ਕੂਲਰ 'ਚ ਵੇਖ ਲਓ, ਤੁਸੀਂ ਵੇਖ ਲਓ।
ਸਰਕਾਰਾਂ ਲਗਾਤਾਰ ਵਾਅਦੇ ਵੀ ਕਰਦੀਆਂ ਤੇ ਦਾਅਵੇ ਵੀ ਕਰਦੀਆਂ ਵੀ ਜਿਹੜੇ ਕੰਮ ਆ ਲੋਕਾਂ ਦੇ ਘਰਾਂ 'ਚ ਜਾ ਕੇ ਕੀਤੇ ਜਾਣਗੇ ਤੇ ਕਿਸੇ ਨੂੰ ਸਮੱਸਿਆ ਨਹੀਂ ਆਊਗੀ। ਇੱਥੇ ਬਿਜਲੀ ਬੋਰਡ ਤੇ ਖੁਦ ਦੇ ਦਫ਼ਤਰ 'ਚ ਬਿਜਲੀ ਹੈ ਨਹੀਂ।
ਹੈ ਨਹੀਂ ਜੀ ਇੱਥੇ ਕੁਛ ਵੀ। ਅਸੀਂ ਤਾਂ ਬੈਠੇ ਆ ਜੀ, ਤੁਸੀਂ ਵੇਖ ਲਓ, ਮੁ- ਮੁੜ ਕੇ ਨਾ ਭਿੱਜੇ ਪਏ ਆ। ਇੱਥੇ ਵੀ ਲਾਈਟ ਨਹੀਂ ਆ ਰਹੀ ਜੀ, ਤੇ ਜਦੋਂ ਫਿਰ ਪਿੰਡਾਂ 'ਚ ਕਿੱਥੇ ਜਾਊਗੀ?
ਅਹ ਜਨਰੇਟਰ ਵਗੈਰਾ ਨੂੰ ਪੁੱਛਿਆ ਸੀ, ਹੈ ਨਹੀਂ?
ਆਂਦੇ ਕੁਛ ਨਹੀਂ ਜੀ ਇੱਥੇ ਤਾਂ। ਇਹ ਮ- ਮਹਿਕਮੇ ਵਾਲਿਆਂ ਦੇ ਜਦੋਂ ਫੇਰ ਹੀ ਵੇਖਾਂਗੇ, ਸਾਡੇ ਕੋਲ ਤਾਂ ਜਨਰੇਟਰ ਨਹੀਂ ਕੋਈ, ਜਦੋਂ ਲਾਈਟ ਆਊਗੀ ਉਦੋਂ ਪੈਸੇ ਭਰਾਵਾਂਗੇ। ਹੁਣ ਇਹਨਾਂ ਕੋਲ ਕੀ ਪਤਾ, ਕਿ ਦੱਸਦਾ ਕੋਈ ਗੱਲ।
ਨਹੀਂ, ਉਹ ਇਹਨਾਂ ਨੇ ਉਹ ਦੱਸਿਆ ਵੀ ਕਦੋਂ ਆ ਸਕਦੀ ਹੈ, ਕੋਈ ਜਾਣਕਾਰੀ ਦਿੱਤੀ?
ਨਹੀਂ, ਕੋਈ ਜਾਣਕਾਰੀ ਨਹੀਂ ਦਿੱਤੀ।
ਮਤਲਬ ਆਵੇ ਆਵੇ, ਨਾ ਆਵੇ ਨਾ ਆਵੇ।
ਨਾ ਆਵੇ, ਹਾਂ। ਤੇ ਕਹਿੰਦੇ ਨਹੀਂ ਸਵੇਰੇ ਭਰ ਲਿਓ।
ਤਾਂ ਲੱਗਦਾ ਬੰਦਾ ਏਡੀ ਦੂਰੋਂ ਕੰਮ ਕਾਰ ਛੱਡ ਕੇ ਆਉਂਦਾ, ਆਪਦੇ ਪਰਿਵਾਰ ਦੇ ਸੌ ਰੁਝੇਵੇਂ ਹੁੰਦੇ, ਉਹਨਾਂ ਨੂੰ ਛੱਡ ਕੇ ਆਉਂਦਾ ਤੇ ਇੱਥੇ ਜਦੋਂ ਇਸ ਤਰ੍ਹਾਂ ਖੱਜਲ ਖੁਆਰੀ ਹੁੰਦੀ ਆ, ਬਹੁਤ ਮੁਸ਼ਕਲ ਆਉਂਦੀ।
ਬਹੁਤ ਮੁਸ਼ਕਲ ਹੀ ਹੈ ਜੀ। ਝੋ- ਝੋਨਾ ਨੂੰ ਪਾਣੀ ਪੂਣੀ ਲਾਉਣਾ ਜਾ ਕੇ, ਪਿੰਡ ਵੀ ਆਪਦਾ ਸਾਹਮਣਾ ਜਾ ਕੇ। ਤੜਕੇ ਦੇ ਆਏ ਆ, ਹੁਣ ਗਿਆਰਾਂ ਵਜੇ ਦੇ ਖੜੇ ਆ, ਕੋਈ ਹਜੇ ਇੱਥੇ ਹੈ ਨਹੀਂਗਾ। ਪਿੰਡ ਵੀ ਬੁਰਾ ਹਾਲ ਆ ਜੀ, ਮੱਛ- ਮੱਛਰ ਉੱਥੇ ਖਾਂਦਾ। ਲਾਈਟ ਦਾ ਰਾਤ ਨੂੰ ਮੈਸੇਜ ਆਉਂਦਾ ਵੀ ਇੱਕ ਵਜੇ ਆਊਗੀ, ਇੱਕ ਵਜੇ ਆ ਜਾਂਦੀ ਹੈ ਤੇ ਕਿਆਰੇ 'ਚ ਪਹੁੰਚਣ ਲੱਗਦੀ ਹੈ ਲਾਈਟ, ਉਸ ਤੋਂ ਬਾਅਦ ਮੈਸੇਜ ਆ ਜਾਂਦਾ ਵੀ ਇਹ ਤਾਂ ਫਟ ਆ ਗਿਆ ਜੀ। ਸਾਰੀ ਰਾਤ ਉਦੋਂ ਹੈਰਾਨ ਹੁੰਦੇ ਹਾਂ।
ਮੁੱਖ ਮੰਤਰੀ ਪੰਜਾਬ ਵੱਲੋਂ ਤਾਂ ਲਗਾਤਾਰ ਬਿਆਨਬਾਜ਼ੀ ਕੀਤੀ ਜਾਂਦੀ ਆ ਵੀ ਕਿਸੇ ਨੂੰ ਪਾਣੀ ਦੀ, ਚਾਹੇ ਉਹ ਟੇਲਾਂ ਤੇ ਪਹੁੰਚਾਉਣ ਦੀ ਗੱਲ ਕੀਤੀ ਜਾਂਦੀ ਆ, ਚਾਹੇ ਬਿਜਲੀ ਦੀ, ਕਹਿੰਦੇ ਵੀ ਖੇਤਾਂ 'ਚ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਊ।
ਉਹ ਮੁੱਖ ਮੰਤਰੀ ਦੇ ਵਾਅਦੇ ਹੀ ਹੈ ਜੀ ਇਕੱਲੇ, ਕੁਛ ਨਹੀਂ।
ਅਹ ਰਾਤ ਨੂੰ ਲਾਈਟ ਆਉਂਦੀ ਆ ਕਿ ਨਹੀਂ? ਜਿਹੜਾ ਪਾਣੀ ਕਿਵੇਂ ਲਾਉਂਦੇ ਆ ਫਿਰ?
ਬਹੁਤ ਬੁਰਾ ਹਾਲ ਹੈ ਜੀ, ਆਉਂਦੀ ਨਹੀਂ ਲਾਈਟ। ਹੁਣ ਪੰਦਰਾਂ ਦਿਨ ਹੋ ਗਏ, ਬਹੁਤ ਬੁਰਾ ਹਾਲ ਹੈ ਜੀ। ਪਹਿਲਾਂ ਆਉਂਦੀ ਸੀ, ਪਹਿਲਾਂ ਜਦੋਂ ਮੀਂਹ ਮੂੰਹ ਪਏ ਸੀ ਉਦੋਂ ਉਦੋਂ ਆਉਂਦੀ ਸੀ। ਹੁਣ ਜਦੋਂ ਝੋਨੇ ਦਾ ਹੋ ਗਿਆ, ਉਹਨੇ ਛੱਬੀ ਝੋਨਾ ਲਾਓ, ਹੁਣ ਮੱਕੀਆਂ ਵੱਢ ਕੇ ਇਹਦੇ ਝੋਨੇ ਲਾਉਣੇ ਆ ਤੇ ਹੁਣ ਉਹਦੇ 'ਚ ਪਾਣੀ ਨਹੀਂ ਆਉਂਦਾ ਜੀ, ਕਿੱਥੋਂ ਦੂਜੇ ਤੇੜਾਂ ਪੰਗਾ ਫੜਨਗੇ, ਤੂੰ ਝੋਨੇ ਮੱਚੀ ਜਾਂਦੇ ਜੀ।
ਤੁਸੀਂ ਕਹਿੰਦੇ ਜਦੋਂ ਮੈਸੇਜ ਆ ਜਾਂਦਾ, ਤੁਸੀਂ ਖੇਤ ਪਹੁੰਚਦੇ ਹੋ ਤੇ ਫਿਰ ਮੈਸੇਜ ਆ ਜਾਂਦਾ ਵੀ ਨਹੀਂ ਆਵੇਗੀ, ਲੱਗਦਾ ਇਹਦੇ ਨਾਲ ਤਾਂ ਖੱਜਲ ਖੁਆਰੀ ਹੋਰ ਵੱਧ ਜਾਂਦੀ।
ਖੱਜਲ ਬਹੁਤ ਵਾਧੂ ਜੀ, ਰਾਤ ਨੂੰ ਸਾਰੀ ਰਾਤ ਜਾਗਦੇ ਰਹਿੰਦੇ, ਮੱਛਰ ਪ- ਪੜ ਪੜ ਖਾਂਦਾ, ਨਾ ਉੱਥੇ ਬਹਿ ਸਕਦੇ ਆ ਉਹਨਾਂ ਚਿਰ ਵੀ ਕੀ ਪਤਾ ਦਸ ਮਿੰਟਾਂ ਨੂੰ ਛੱਡਣ ਕਿ ਨਾ ਛੱਡਣ, ਸਾਰੀ ਰਾਤ ਨੀਂਦਰ ਹੀ ਟੱਪੀ ਜਾਂਦੀ ਹੈ ਜੀ। ਬਹੁਤ ਦੁਖੀ ਆ।
ਅਹ ਤੁਸੀਂ ਸੁਣ ਹੀ ਲਿਆ ਵੀ ਇਹ ਪਾਵਰ ਹਾਊਸ ਰੋਡ ਤੇ ਬਠਿੰਡੇ ਬਿਜਲੀ ਬੋਰਡ ਦਾ ਦਫ਼ਤਰ ਆ, ਅਹ ਜਿੱਥੇ ਲੋਕ ਕੰਮ ਕਰਵਾਉਣ ਆ ਰਹੇ ਆ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵਿਭਾਗ ਦੇ ਕਰਮਚਾਰੀ ਆ ਜਿਹੜੇ ਇੱਥੇ ਕੰਮ ਕਰਦੇ, ਉਹਨਾਂ ਵੱਲੋਂ ਹਜੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਵੀ ਲਾਈਟ ਕਦੋਂ ਆਊਗੀ। ਉਹ ਕਹਿੰਦੇ ਵੀ ਜਦੋਂ ਆ ਗਈ ਤੁਸੀਂ ਉਦੋਂ ਹੀ ਕੰਮ ਕਰਵਾਓਗੇ। ਲੋਕ ਆਪਣੇ ਕੰਮਕਾਰ ਛੱਡ ਕੇ ਦਫ਼ਤਰਾਂ ਦੇ ਵਿੱਚ ਪਹੁੰਚਦੇ ਨੇ, ਆਪਦੇ ਰੁਝੇਵੇਂ ਛੱਡ ਕੇ ਆਉਂਦੇ ਨੇ ਤੇ ਪਰ ਇੱਥੇ ਇਸ ਤਰ੍ਹਾਂ ਦਫ਼ਤਰਾਂ ਵਿੱਚ ਖੱਜਲ ਖਵਾਰੀ ਆਉਂਦੀ ਨਹੀਂ। ਲਗਾਤਾਰ ਇਸ ਤਰ੍ਹਾਂ ਜਿਹੜੇ ਹੋਰ ਵੀ ਲੋਕ ਕਾਫੀ ਆਏ, ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਆਪਣੀ ਜਿਹੜੀ ਸਮੱਸਿਆ ਦੱਸੀ। ਜੇ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਲਾਈਟ ਦਾ ਪ੍ਰਬੰਧ ਨਹੀਂ ਤੇ ਕੋਈ ਜਾਣਕਾਰੀ ਵੀ ਨਹੀਂ, ਤੇ ਫਿਰ ਤਾਂ ਬਹੁਤ ਮੁਸ਼ਕਲ। ਜਿਹੜੇ ਹੋਰ ਲੋਕ ਨੇ ਇੱਥੇ ਆਏ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਕੀ ਕਹਿੰਦੇ ਨੇ ਉਹ, ਆਓ ਸੁਣੋ।
ਰਜਿੰਦਰ ਕੁਮਾਰੀ।
ਕਿੱਥੋਂ ਆਏ ਸੀ?
ਬਠਿੰਡਾ ਤੋਂ ਜੀ।
ਇੱਥੇ ਕਿੱਥੇ ਆਏ ਹੋਗੇ?
ਬਿਜਲੀ ਦਫ਼ਤਰ।
ਕਿਵੇਂ ਆਏ ਸੀ?
ਅਸੀਂ ਆਹ ਲੋਡ ਵਧਵਾਉਣਾ ਸੀਗਾ ਜੀ, ਇੱਕ ਵਜੇ ਦਾ ਆਏ ਵੇ ਹਾਂ, ਠੀਕ ਹੈ ਜੀ, ਅਜੇ ਤੱਕ ਕੁਝ ਨਹੀਂ ਕੀਤਾ, ਦੇਖ ਲਓ।
ਅੱਛਾ ਜੀ। ਕੀ ਕਹਿੰਦੇ ਹੈਗੇ?
ਕੀ ਕਹਿੰਦੇ?
ਕਹਿੰਦੇ ਬਹਿ ਜਾਓ, ਆਵਾਜ਼ ਮਾਰਾਂਗੇ ਫੇਰ ਆਇਓ।
ਕਹਿੰਦੇ ਬਿਜਲੀ ਹੈ ਨਹੀਂ ਇੱਥੇ ਤਾਂ।
ਬਿਜਲੀ ਤਾਂ ਹੈ ਨਹੀਂ, ਹੁਣ ਗਈ ਹੈ ਜੀ ਬਿਜਲੀ।
ਬਿਜਲੀ ਤਾਂ ਦੋ ਵਜੇ ਗਈ।
ਦੋ ਵਜੇ ਗਈ ਹੈ ਨਾ।
ਤੇ ਜਦੋਂ ਇਹ ਬਿਜਲੀ ਬਿਜਲੀ ਦਫ਼ਤਰਾਂ 'ਚ ਨਹੀਂ ਤੇ ਆਪਣੇ ਉਹ ਦੂਜੇ ਕਿੱਥੇ ਦੇਣਗੇ?
ਹਾਂ,
ਗੱਲ ਤਾਂ ਉਹੀ ਹੈ ਨਾ ਜੀ, ਚੱਕਰ ਤਾਂ ਇਹੀ ਹੈ।
ਦੱਸਿਆ ਇਹਨਾਂ ਨੇ ਕਦੋਂ ਆਊਗੀ?
ਕਹਿੰਦੇ ਪਤਾ ਨਹੀਂ, ਜਦੋਂ ਆਊਗੀ ਦੇਖਾਂਗੇ।
ਇੱਥੇ ਤਾਂ ਫਿਰ ਬੈਠਣਾ ਵੀ ਮੁਸ਼ਕਿਲ ਹੈ ਕਿ ਪੱਖੇ ਵੀ ਹੈ ਨਹੀਂ ਗੇ ਜੀ।
ਕੁਛ ਵੀ ਹੈ ਨਹੀਂ ਗਾ ਜੀ।
ਪਰ ਪਰੇਸ਼ਾਨੀ ਆਉਂਦੀ ਇਹਦੇ ਨਾਲ?
ਬਹੁਤ ਜ਼ਿਆਦਾ ਜੀ।
ਗੁਰਦਰਸ਼ਨ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੁੰਦੇ ਅੱਜ ਦਫ਼ਤਰ 'ਚ ਤੁਹਾਡੇ ਬਿਜਲੀ?
ਸਰ, ਲਾਈਟ ਬੰਦ ਹੈ, ਅੱਧੇ ਘੰਟੇ ਵਾਸਤੇ ਬੰਦ ਹੋਈ ਹੈ, ਪਰਮਿਟ ਹੈ। ਇੱਥੇ ਕੰਮ ਚੱਲੀ ਜਾਂਦਾ, ਚੱਕੀ ਦਾ ਕਨੈਕਸ਼ਨ ਸੀ, ਉਹਦੇ ਵਾਸਤੇ ਲਾਈਟ ਬੰਦ ਹੈ, ਟ੍ਰਾਂਸਫਰ ਰੱਖ ਰਹੇ ਇੱਥੇ।
ਅਹ ਕਦੋਂ ਕੁ ਆ ਜਾਏਗੀ?
ਅੱਧੇ ਘੰਟੇ ਦਾ ਕੰਮ ਹੈ।
ਸਰ, ਤਕਰੀਬਨ ਇੱਕ ਘੰਟਾ ਹੋ ਗਿਆ ਸਾਨੂੰ ਫੋਨ ਜਿਹੜਾ ਆਇਆਗਾ ਵੀ ਲਾਈਟ ਬੰਦ ਹੈ।
ਨਹੀਂ ਸਰ।
ਅਸੀਂ ਜੱਸੀ ਤੋਂ ਚੱਲ ਕੇ ਇੱਥੇ ਪਹੁੰਚ ਗਏ, ਤੁਸੀਂ ਕਹਿੰਦੇ ਵੀ ਅੱਧੇ ਘੰਟੇ ਪਹਿਲੇ ਜਾਓ।
ਨਹੀਂ ਸਰ, ਪਰਮਿਟ ਹੀ ਅੱਧੇ ਘੰਟੇ ਦਾ ਜੀ, ਕਿਵੇਂ ਹੋ ਜਾਊਗਾ?
ਫਿਰ ਸਾਨੂੰ ਫੋਨ ਕਿਹਨੇ ਕਰਤਾ ਵੀ ਪਹਿਲਾਂ ਐਡਵਾਂਸ ਹੀ ਕਰਤਾ ਜੀ?
ਨਹੀਂ ਸਰ, ਲਾਈਟ ਬੰਦ ਕਰਕੇ ਹੀ ਕੰਮ ਹੋਊਗਾ ਨਾ ਜੀ।
ਚਲੋ ਹੁਣ ਅਹ, ਜਿਹੜੇ ਅੱਜ ਚਾਲੂ ਹੋ ਜੂਗੀ ਹੁਣ?
ਹਾਂ, ਬਸ ਦਸ ਮਿੰਟ ਚ ਲਾਈਟ ਆ ਜਾਂਦੀ। ਟ੍ਰਾਂਸਫਰ ਰੱਖੀ ਜਾਂਦੇ, ਬੜੀ ਗੱਲ ਜਾਂਦੇ ਹੋ ਜੀ, ਦੇਖ ਸਕਦੇ ਹੋ।